ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਧੱਕੇਸ਼ਾਹੀ ਵੱਧਦੀ ਹੀ ਜਾ ਰਹੀ ਹੈ ਦਿਨੋਂ ਦਿਨ। ਇਹ ਖਬਰ ਆਪਣੇ ਪੰਜਾਬ ਦੀ ਹੀ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਹੈ, ਜਿੱਥੇ ਇੱਕ ਪੰਜ ਸਾਲ ਬੱਚੇ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਅਤੇ ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ। ਇਹ ਵੀਡੀਓ cctv ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਦੋਸਤੋ, ਪਹਿਲਾਂ ਇਹ ਭਈਆ ਬੱਚੇ ਨੂੰ ਇੱਕ ਦੋ ਦਿਨ ਐਂ ਲੈ ਕੇ ਆਉਂਦਾ ਹੈ ਦੁਕਾਨ ਤੇ ਅਤੇ ਉਸ ਨੂੰ ਕੋਈ ਚੀਜ਼ ਦਵਾ ਦਿੰਦਾ ਹੈ ਅਤੇ ਇੱਕ ਵਾਰ ਉਸ ਨੂੰ ਅਚਾਨਕ ਦੁਕਾਨ ਤੋਂ ਘਰੇ ਨਹੀਂ ਲੈ ਕੇ ਜਾਂਦਾ ਅਤੇ ਰਾਹ ਤੋਂ ਹੀ ਗਾਇਬ ਕਰ ਦਿੰਦਾ ਹੈ। ਇਹ ਬੱਚਿਆਂ ਨੂੰ ਉਦੋਂ ਚੱਕਦਾ ਹੈ ਜਦੋਂ ਉਹ ਦੋ ਬੱਚੇ ਗੁਰਦੁਆਰੇ ਤੋਂ ਘਰ ਆ ਰਹੇ ਸਨ। ਤੁਸੀਂ ਸੋਸ਼ਲ ਮੀਡੀਆ ਤੇ ਇਹ ਖਬਰ ਜ਼ਰੂਰ ਦੇਖੀ ਹੋਣੀ ਹੈ ਪਹਿਲਾਂ ਵੀ। ਦੋਸਤੋ, ਇਹ ਦੋ ਬੱਚੇ ਸਨ ਜੋ ਭੈਣ ਭਰਾ ਸਨ ਅਤੇ ਉਸਦੇ ਭਰਾ ਨੂੰ ਚੱਕ ਕੇ ਭਈਏ ਲੈ ਗਏ, ਪਰ ਸਰਕਾਰ ਵੱਲੋਂ ਅਜੇ ਇਹਨਾਂ ਤੇ ਕੁਝ ਸਖਤ ਕਾਰਵਾਈ ਨਹੀਂ ਕੀਤੀ ਗਈ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ ਇਹਨਾਂ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਇਹ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੇ ਲਈ ਕੀ ਕੀ ਕਰਨਾ ਚਾਹੀਦਾ ਹੈ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ ਦੋਸਤੋ। ਤੇ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ।